ਥਾਣਾ ਢਕੋਲੀ ਵਿਖੇ ਸਕ੍ਰੈਪ ਵਾਹਨਾਂ ਦੀ ਸਫਲ ਨਿਲਾਮੀ ਕੀਤੀ ਗਈ। ਆਪਣੀ ਕਿਸਮ ਦੀ ਨਿਵੇਕਲੀ ਪਹਿਲਕਦਮੀ ਤਹਿਤ ਪੁਲਿਸ ਥਾਣਾ ਢਕੋਲੀ ਨੇ ਲੰਬੇ ਸਮੇਂ ਤੋਂ ਅਣਪਛਾਤੇ ਪਏ ਸਕ੍ਰੈਪ ਵਾਹਨਾਂ ਦੀ ਸਫਲ ਨਿਲਾਮੀ ਕੀਤੀ। ਨਿਲਾਮੀ ਦਾ ਪ੍ਰਬੰਧ ਨਿਆਂਪਾਲਿਕਾ ਤੋਂ ਲੋੜੀਂਦੀਆਂ ਪ੍ਰਵਾਨਗੀਆਂ ਪ੍ਰਾਪਤ ਕਰਨ ਤੋਂ ਬਾਅਦ ਇੱਕ ਕਮੇਟੀ, ਜਿਸ ਵਿੱਚ ਜੋਤੀ ਯਾਦਵ IPS, chairperson, sub division DSP Zirakpur, motor vehicle ਅਫਸਰ ਰੋਹਿਤ ਗਰਗ ਅਤੇ ਮੋਟਰ ਟਰਾਂਸਪੋਰਟ ਅਫਸਰ ਆਦਿ ਦੀ ਆਧਾਰਿਤ ਕਮੇਟੀ ਵੱਲੋਂ ਕੀਤਾ ਗਿਆ। ਡੀਐਸਪੀ ਪ੍ਰੀਤ ਕੰਵਰ ਸਿੰਘ, ਐਸਐਚਓ ਢਕੋਲੀ ਦੀ ਦੇਖ ਰੇਖ ਹੇਠ ਹੋਈ ਇਸ ਨਿਲਾਮੀ ਵਿੱਚ ਮੋਟਰਸਾਈਕਲ, ਸਕੂਟੀ, ਆਟੋ ਸਮੇਤ 43 ਵਾਹਨ ਸ਼ਾਮਲ ਸਨ। ਨਿਲਾਮੀ ਵਿੱਚ 31 ਬੋਲੀਕਾਰ ਆਏ, ਜਿਨ੍ਹਾਂ ਨੇ ਬੋਲੀ ਪ੍ਰਕਿਰਿਆ ਵਿੱਚ ਸਰਗਰਮੀ ਨਾਲ ਹਿੱਸਾ ਲਿਆ। ਐਸਪੀ ਜੋਤੀ ਯਾਦਵ ਨੇ ਦੱਸਿਆ ਕਿ ਸਾਰੇ ਸਮਾਨ ਲਈ ਰਾਖਵੀਂ ਕੀਮਤ 1,19,000 ਰੁਪਏ ਰੱਖੀ ਗਈ ਸੀ, ਪਰ ਨਿਲਾਮੀ 5,60,000 ਰੁਪਏ ਦੀ ਅੰਤਮ ਬੋਲੀ ਦੀ ਰਕਮ ਨਾਲ ਸਮਾਪਤ ਹੋਈ। ਉਨ੍ਹਾਂ ਕਿਹਾ ਕਿ ਇਹ ਮਹੱਤਵਪੂਰਨ ਮਾਲੀਆ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਯੋਗਦਾਨ ਪਾਵੇਗਾ। ਉਨ੍ਹਾਂ ਨੇ ਅੱਗੇ ਕਿਹਾ ਕਿ ਇਹ ਸਫਲ ਨਿਲਾਮੀ ਢਕੋਲੀ ਪੁਲਿਸ ਦੀ ਲਾਵਾਰਿਸ ਵਾਹਨਾਂ ਦੇ ਪ੍ਰਬੰਧਨ ਅਤੇ ਨਿਪਟਾਰਾ ਕਰਨ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਉਨ੍ਹਾਂ ਨੇ ਅੱਗੇ ਕਿਹਾ ਕਿ ਨਿਲਾਮੀ ਦੀ ਸਫਲਤਾ ਪੁਲਿਸ ਵਿਭਾਗ, ਨਿਆਂਪਾਲਿਕਾ ਅਤੇ ਹੋਰ ਹਿੱਸੇਦਾਰਾਂ ਵਿਚਕਾਰ ਪ੍ਰਭਾਵਸ਼ਾਲੀ ਸਹਿਯੋਗ ਦਾ ਪ੍ਰਮਾਣ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਡੀਐਸਪੀ ਪ੍ਰੀਤ ਕੰਵਰ ਸਿੰਘ, ਐਸਐਚਓ ਢਕੋਲੀ। ਅੱਜ ਦਾ ਇਹ ਜਿਹੜਾ ਮੌਕਾ ਸੀ, ਇਸ ਤੇ ਜਿੰਨੇ ਸਾਡੇ ਵਹੀਕਲ ਜਿਨ੍ਹਾਂ ਦਾ ਅਸੀਂ ਪ੍ਰੋਪਰ ਅਪਰੂਵਲ ਲਿੱਤਾ ਸੀਗਾ ਕੋਰਟ ਦੇ ਰਾਹੀਂ ਤੇ ਜਿੰਨੇ ਵੀ ਇਹਦੀ ਕਮੇਟੀ ਬਣੀ ਹੋਈ ਹੈ, ਇਸ 43 ਵਹੀਕਲ ਸੀ ਜਿਹੜੇ ਸਕ੍ਰੈਪ ਦੇ ਵਿੱਚ ਅਸੀਂ ਜਿਨ੍ਹਾਂ ਦੀ ਬੋਲੀ ਰੱਖੀ ਸੀਗੀ ਤੇ ਅੱਜ ਇਹ ਇਵੈਂਟ ਸੀਗਾ ਜਿਸ ਦੇ ਵਿੱਚ ਇਹਦੀ ਬੋਲੀ ਮੁਕੰਮਲ ਕੀਤੀ ਗਈ ਹੈ। ਇਹਦੇ ਵਿੱਚ ਟੋਟਲ 31 ਬੰਦੇ ਜਿਹੜੇ ਬੋਲੀ ਲਗਾਉਣ ਵਾਲੇ ਬਿਡਰ ਜਿਨ੍ਹਾਂ ਨੇ ਹਿੱਸਾ ਪਾਇਆ ਸੀ ਆਪਣਾ, ਤੇ ਆਪਣਾ ਇਹਦੇ ਵਿੱਚ ਜਿਹੜੇ ਆਫਸਰ ਸਾਹਿਬਾਨ ਜਿਹੜੇ ਸਾਡੇ ਸ਼ਾਮਲ ਸੀਗੀ, ਉਹਦੇ ਵਿੱਚ ਜਿਹੜੇ ਚੇਅਰਮੈਨ, ਕਮੇਟੀ ਦੇ ਚੇਅਰਮੈਨ ਸੀਗੇ ਮਾਨਯੋਗ ਸਾਡੇ ਐਸਪੀ ਡੀ ਮੈਡਮ ਸ਼੍ਰੀਮਤੀ ਜੋਤੀ ਯਾਦਵ ਜੀ ਆਈਪੀਐਸ, ਉਸ ਤੋਂ ਇਲਾਵਾ ਸਾਡੇ ਏਆਰਟੀਓ ਸਾਹਿਬ ਸੀਗੇ, ਐਮਟੀਓ ਸਾਹਿਬ ਸੀਗੇ ਤੇ ਜਿਹੜੇ ਸਾਡੇ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ, ਉਹ ਇਸ ਬੋਲੀ ਦੇ ਵਿੱਚ ਐਜ਼ ਕਮੇਟੀ ਦੇ ਤੌਰ ਤੇ ਸ਼ਾਮਲ ਸੀਗੇ। ਇਸ ਤੋਂ ਬਾਅਦ ਜਿਹੜੀ ਅਸੀਂ ਇਹਦਾ ਰਿਜ਼ਰਵ ਪ੍ਰਾਈਸ ਰੱਖਿਆ ਸੀ ਬੋਲੀ ਦਾ, ਉਹ ਸੀਗਾ 1,19,000 ਤੇ ਜਿਸ ਤੋਂ ਬੋਲੀ ਅੱਗੇ ਚੱਲੀ ਤੇ ਫਾਈਨਲ ਅਮਾਉਂਟ ਜਿਸ ਤੇ ਬੋਲੀ ਖਤਮ ਹੋਈ ਜਾਂ ਬੰਦ ਕੀਤੀ ਗਈ, ਉਹ ਹੈਗਾ 5,60,000। ਜਿਹੜਾ ਬਿਡਰ ਜਿਨ੍ਹਾਂ ਕੋਲ ਇਹ ਗਿਆ ਹੈ ਜੀ, ਉਹ ਹੈਗੇ ਰਾਇਲ ਮੋਟਰਸ ਵਾਲੇ, ਜਿਨ੍ਹਾਂ ਨੇ ਆਖਰੀ ਬੋਲੀ 5,60,000 ਦੀ ਲਗਾਈ ਹੈ। ਇਹਨਾਂ ਨੇ 25% ਅਮਾਉਂਟ ਆਪਣਾ ਹੁਣ ਡਿਪੋਜ਼ਿਟ ਕਰ ਦਿੱਤਾ ਤੇ ਬਾਕੀ ਦਾ ਅਮਾਉਂਟ ਜਿਹੜਾ 7 ਦਿਨ ਦਾ ਸਮਾਂ ਇਹਨਾਂ ਨੂੰ ਦਿੱਤਾ ਗਿਆ, ਉਹਦੇ ਵਿੱਚ ਜਮ੍ਹਾਂ ਕਰਾ ਕੇ ਤੇ 43 ਮੋਟਰਸਾਈਕਲ ਜਿਹੜੇ ਆ ਉਹ ਲੈ ਕੇ ਜਾਣਗੇ। ਇਹ ਮੈਂ ਇੱਕ ਹੋਰ ਚੀਜ਼ ਇੱਥੇ ਐਡ ਆਨ ਕਰਨੀ ਚਾਹਾਂਗਾ ਕਿ ਇਹ I think Dhakoli ਜਿਹੜਾ ਪੁਲਿਸ ਸਟੇਸ਼ਨ ਦੇ ਇਤਿਹਾਸ 'ਚ ਪਹਿਲੀ ਵਾਰੀ ਹੈ ਕਿ ਇੱਦਾਂ ਬੋਲੀ ਕੀਤੀ ਗਈ ਹੈ। ਸੋ ਮੈਂ ਆਪਣੇ ਸਟਾਫ ਨੂੰ ਵੀ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਸ਼ਾਬਾਸ਼ੀ ਵੀ ਦੇਣਾ ਚਾਹੁੰਦਾ, ਕਿਉਂਕਿ ਇਹਦੇ ਨਾਲ ਕਾਫੀ ਸਾਡਾ ਜਿਹੜਾ ਏਰੀਆ ਹੈਗਾ ਥਾਣੇ ਦਾ, ਉਹ ਡੀਕਲਟਰ ਹੋ ਜਾਏਗਾ ਤੇ ਕਾਫੀ ਖਾਲੀ ਜਗ੍ਹਾ ਸਾਨੂੰ ਮਿਲ ਜਾਏਗੀ। ਅਸੀਂ ਹੋਰ ਵੀ ਇੱਕ ਪ੍ਰਪੋਜ਼ਲ ਜਿਹੜੇ ਹੋਰ ਵਹੀਕਲਸ ਨੇ ਉਹਨਾਂ ਨੂੰ ਸਕ੍ਰੈਪ ਕਰਨ ਲਈ ਉਹ ਵੀ ਸਟਾਰਟ ਕਰ ਰਹੇ ਹਾਂ ਤੇ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਜਿਹੜੇ ਅਨਆਇਡੈਂਟੀਫਾਈਡ ਜਾਂ ਅਨਵੈਰੀਫਾਈਡ ਵਹੀਕਲਸ ਨੇ, ਉਹਨਾਂ ਦਾ ਪ੍ਰੋਪਰ ਅਪਰੂਵਲ ਲੈ ਕੇ ਤੇ ਉਹਨਾਂ ਨੂੰ ਸਕ੍ਰੈਪ ਕੀਤਾ ਜਾਵੇ ਤੇ ਉਹਨਾਂ ਦੀ ਵੀ ਬੋਲੀ 'ਚ ਆਕਸ਼ਨ ਕੀਤੀ ਜਾਵੇ।